ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਤੁਸੀਂ ਸਾਰੇ ਜਾਣੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹੈ। ਇਹ ਮਾਰਨਿੰਗ ਦਾ, ਸਵੇਰ ਦਾ ਟਾਈਮ ਹੈਗਾ ਜੀ 11 ਵਜੇ ਦਾ। ਪਹਿਲਾਂ ਆਪਣੇ ਰੋਟੀ ਪਾਣੀ ਦੇ ਸਾਰੇ ਕੰਮ ਨਿਬੜ ਗਏ ਸੀ, ਸਾਫ਼ ਸਫਾਈਆਂ ਦੇ ਵੀ ਨਿਬੜ ਗਏ ਸੀ। ਆਪਾਂ ਬਾਹਰੋਂ ਝਾੜੂ ਵਗੈਰਾ ਕਰ ਲਿਆ ਸੀ ਤੇ ਸਰਦਾਰ ਜੀ ਉਹਨਾਂ ਨੇ ਜਾਣਾ ਸੀ ਟਾਈਮ ਨਾਲ, ਇਸ ਕਰਕੇ ਮੈਨੂੰ ਨਾ ਸਵੇਰੇ ਚਾਹ ਬਣਾ ਕੇ, ਅੱਜ ਥੋੜ੍ਹਾ ਜਿਹਾ ਲੇਟ ਹੋ ਗਈ ਉੱਠਣ ਦੇ ਵਿੱਚ, ਤੇ ਚਾਹ ਬਣਾ ਕੇ ਫਿਰ ਫਟਾਫਟ ਉਹਨਾਂ ਨੂੰ ਪ੍ਰਸ਼ਾਦੇ ਬਣਾ ਕੇ ਦਿੱਤੇ ਤੇ ਆਟਾ ਗੁੰਨ ਕੇ ਰੱਖ ਕੇ ਫਿਰ ਬਾਹਰ ਝਾੜੂ ਵੀ ਲਗਾ ਲਿਆ ਨਾਲ ਦੀ ਨਾਲ ਹੀ ਤੇ ਬਿਸਤਰੇ ਵੀ ਚੱਕ ਲਏ। ਫਿਰ ਮੈਨੂੰ ਛੇਤੀ ਸੀ, ਇਸ ਕਰਕੇ ਮੈਂ ਉਦੋਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ। ਤੇ ਇੱਥੇ ਬਸ ਰੋਟੀ ਪਾਣੀ ਖਾ ਕੇ ਤੇ ਭਾਂਡਾ ਛੰਨਾ ਬਾਹਰ ਰੱਖ ਆਈ ਸੀ, ਢੇਰ ਲੱਗਾ ਹੋਇਆ ਸੀ ਮੇਰੇ ਵਾਸਤੇ ਮਾਂਜਣ ਵਾਸਤੇ, ਤੇ ਉਹੀ ਬਸ ਹੁਣ ਸਾਫ਼ ਕਰੂੰਗੀ। ਬਰਤਨ ਵਾਸ਼ ਕਰਨ ਵਾਲੇ ਰਹਿ ਗਏ ਤੇ ਮੈਂ ਸੋਚਿਆ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲਾਂ ਇੱਥੇ। ਤੇ ਬਸ ਇੱਥੇ ਮੇਰੇ ਕਿਚਨ ਦੀ ਕਲੀਨਿੰਗ ਵੀ ਹੋ ਗਈ ਸੀ ਤੇ ਅੰਦਰ ਝਾੜੂ ਲੱਗਣ ਵਾਲਾ ਰਹਿ ਗਿਆ ਸੀ, ਉਹ ਵੀ ਲਗਾਉਂਗੀ। ਤੇ ਪਹਿਲਾਂ ਤਾਂ ਇਹ ਹੈ ਕਿ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਰੇ ਜਣੇ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ। ਧੰਨਵਾਦ ਸਾਰਿਆਂ ਦਾ ਜਿਹੜੇ ਮੇਰੇ ਵੀਰ ਭੈਣ ਫੁੱਲ ਵਾਚ ਕਰਦੇ ਨੇ। ਇੱਥੇ ਐਨ ਮੈਂ ਚੰਗੀ ਤਰ੍ਹਾਂ ਸਾਫ਼ ਕਰਨ ਡਈ ਸੀ ਕਿ ਅੰਦਰ ਨਾ ਹੁਣ ਗਰਮੀ ਆ ਗਈ ਤੇ ਮੱਖੀਆਂ ਬਹੁਤ ਤੰਗ ਕਰਦੀਆਂ, ਸੱਚੀ ਇੰਨਾ ਜ਼ਿਆਦਾ ਤੰਗ ਕਰਦੀਆਂ ਨਾ, ਕਿਤੇ ਮਿੱਠਾ ਹੋਵੇ, ਚਾਹ ਰੁੜੀ ਹੋਵੇ, ਬਹੁਤ ਜ਼ਿਆਦਾ ਤੰਗ ਕਰਦੀਆਂ ਵਾ। ਤਾਂ ਹੀ ਤਾਂ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲੈਂਦੀ ਹਾਂ। ਤੇ ਇੱਥੇ ਬਸ ਰਹਿ ਗਿਆ ਸੀ ਮੇਰੇ ਰੂਮ ਦੇ ਵਿੱਚ ਝਾੜੂ ਤੇ ਬਰਤਨ ਵਾਸ਼ ਕਰਨ ਵਾਲੇ ਰਹਿ ਗਏ ਸੀ, ਉਹ ਵਾਸ਼ ਕਰਕੇ ਤੇ ਆਪਾਂ 12, 12:30 ਵਜੇ ਨੂੰ ਵਿਹਲੇ ਹੋ ਕੇ, ਨਹਾ ਧੋ ਕੇ ਤੇ ਵਿਹਲੇ ਹੋ ਜਾਣਾ। ਬੱਚੇ ਬਾਹਰ ਖੇਡਣ ਡਏ ਸੀ ਬਾਹਰ ਬਰਾਂਡੇ ਦੇ ਵਿੱਚ ਤੇ ਬਰਤਨ ਵਾਸ਼ ਕਰਨ ਵਾਲੇ ਰਹਿ ਗਏ ਤੇ ਕੱਪੜੇ ਅੱਜ ਧੁੱਪੇ ਨਹੀਂ ਕਿਉਂਕਿ ਲਾਈਟ ਨਾ ਚਲੇ ਗਈ ਸੀ ਅੱਜ ਟਾਈਮ ਦੇ ਨਾਲ ਹੀ, 9:30 ਵਜੇ ਹੀ ਚਲੇ ਗਈ ਸੀ, ਜ਼ਿਆਦਾ ਟਾਈਮ ਨਹੀਂ ਰੁਕੀ। ਤੇ ਫਿਰ ਮੈਨੂੰ ਵੀ ਛੇਤੀ ਸੀ, ਮੈਂ ਵੀ ਰੋਟੀ ਪਾਣੀ ਲਾ ਕੇ ਤੇ ਫਿਰ ਹੀ ਮਸਾਂ ਧੋਨੇ ਆ, ਬਟ ਚਲੇ ਗਈ। ਹੁਣ ਸ਼ਾਮ ਨੂੰ ਦੇਖਦੇ ਹਾਂ ਧੋਨੇ ਆ ਕਿ ਨਹੀਂ ਧੋਨੇ। ਤੇ ਇੱਥੇ ਬਸ ਮੇਰੇ ਪੂਰੇ ਰੂਮ 'ਚ ਝਾੜੂ ਲੱਗ ਗਿਆ ਸੀ। ਪੋਚਾ ਤਾਂ ਤੁਹਾਨੂੰ ਪਤਾ ਮੈਂ ਕੀ ਲਾਉਣਾ, ਕਿਉਂਕਿ ਆ ਦੇਖੋ ਘੱਟਾ ਮਿੱਟੀ ਉਂਝ ਵੀ ਬਹੁਤ ਹੀ ਜ਼ਿਆਦਾ ਰਹਿੰਦਾ ਵਾ। ਉਂਝ ਤਾਂ ਫਰਸ਼ ਪਈ ਆ ਪਰ ਸਾਰੀ ਟੁੱਟੀ ਪਈ ਆ, ਕੋਈ ਫਾਇਦਾ ਨਹੀਂ ਫਰਸ਼ ਪਈ ਦਾ। ਤੇ ਬਸ ਆਪਾਂ ਚੇਂਜ ਹੀ ਕਰਨ ਵਾਲੇ ਰੂਮ ਵੀ, ਕਿਉਂਕਿ ਨਵਾਂ ਘਰ 'ਚ ਬਣਾਉਣਾ। ਦੇਖੋ ਇੱਟਾਂ ਪਈਆਂ ਹੋਈਆਂ ਤੇ ਬਾਹਰ ਦਾ ਮੌਸਮ ਤੁਹਾਨੂੰ ਦਿਖਾਉਂਦੀ ਹਾਂ, ਬਹੁਤ ਹੀ ਜ਼ਿਆਦਾ ਧੁੱਪ ਸੀ, ਇੰਨੀ ਜ਼ਿਆਦਾ ਗਰਮੀ ਸੀ, ਕਿਉਂਕਿ ਹੁਣ ਦਿਨੋਂ ਦਿਨ ਗਰਮੀ ਬਹੁਤ ਹੀ ਜ਼ਿਆਦਾ ਵੱਧਦੀ ਜਾਂਦੀ ਹੈ ਤੇ ਧੁੱਪ ਵੀ ਕਾਫੀ ਜ਼ਿਆਦਾ ਚੜ੍ਹ ਆਉਂਦੀ ਹੈ 11 ਵਜੇ ਨੂੰ ਤਾਂ, ਮਤਲਬ 10 ਵਜੇ ਨੂੰ ਮਤਲਬ ਗਾਂਹ ਜ਼ਿਆਦੀਆਂ ਗਰਮੀ
ਇਹ ਕਿੱਥੋਂ ਆਏ ਵੋਟਾ ਵੋਟੀ ਹੈ?
ਵਿਹਲੇ ਹੋਣਾ ਪਿਆ।
ਕਿੱਥੋਂ ਆਏ ਆ? ਆਏ ਹਾਏ, ਕੁੜੀ ਨੇ ਕਿੱਡਾ ਸੋਹਣਾ ਪਰਸ ਫੜਿਆ ਵਾ। ਇੱਧਰ ਕਰ ਕੁੜੀਏ ਧਿਆਨ, ਇੱਧਰ ਵੇਖੋ। ਆਏ ਹਾਏ, ਇੰਨੇ ਨਖਰੇ ਦੋਵਾਂ ਭਰਾਵਾਂ ਚ।
ਮੈਂ ਤੁਹਾਡੀ ਵੀਡੀਓ ਬਣਾ ਲਈ ਆ। ਸੁਲਤਾਨ, ਬੜਾ ਹੀ ਸੋਹਣਾ ਪਰਸ ਫੜਿਆ, ਕਿਹਦਾ ਪਰਸ ਹੈ? ਪ੍ਰਾਹੁਣਾ ਗੱਡੀ ਤਿਆਰ ਕਰਨ ਡਿਆ ਹੈ ਵੇ ਸਿਕੰਦਰ, ਗੱਡੀ ਤਿਆਰ ਕਰਨ ਡਿਆ ਵਹੁਟੀ ਵਾਸਤੇ। ਚੱਲ ਬਹਿ ਵਹੁਟੀਏ ਮਗਰ। ਆਏ ਹਾਏ। ਆਏ ਹਾਏ, ਲੱਗ ਜੇ ਨਾ ਨਜ਼ਰ ਕਿਸੇ ਦੀ। ਬੜੇ ਸੋਹਣੇ ਲੱਗਣ ਡਏ। ਆਹ ਪ੍ਰਾਹੁਣੇ ਨੂੰ ਪਰਸ ਫੜਾਤਾ ਗਾੜੀ, ਵਾਹਿਗੁਰੂ। ਚਲੋ ਤੋਰੋ ਗੱਡੀ ਹੁਣ। ਆਂਹਦਾ ਆਪਣਾ ਪਰਸ ਆਪੇ ਫੜ। ਇੱਥੇ ਰੱਖ ਲੈ ਗਾੜੀ। ਚੱਲ ਬਾਏ ਹੁਣ, ਖੇਡੋ ਤੁਸੀਂ।
ਇੱਥੇ ਦੇਖਿਆ ਹੋਣਾ ਤੁਸੀਂ ਮੇਰੇ ਬੱਚਿਆਂ ਦਾ ਹਾਲ, ਇੰਨਾ ਹਾਸਾ ਪਾਇਆ ਨਾ ਇਹਨਾਂ ਨੇ, ਸੋਹਣੇ ਬੜੇ ਲੱਗਣ ਦੇ। ਉਦੋਂ ਨਾ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾਉਂਦੀ ਸੀ ਤੇ ਤੁਰੇ ਆਉਂਦੇ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਤੁਹਾਡੀ ਵੀਡੀਓ ਸ਼ੂਟ ਕਰਦੀ ਹਾਂ ਤੇ ਤੁਸੀਂ ਫੇਰ ਤੁਰੋ। ਤੇ ਉਸ ਤੋਂ ਬਾਅਦ ਫਿਰ ਅਸੀਂ ਵੀਡੀਓ ਵੀਡੀਓ ਸ਼ੂਟ ਕਰਕੇ ਤੇ ਇਹਨਾਂ ਦੇ ਮੂੰਹ ਹੱਥ ਧੋ ਕੇ, ਨਵਾਏ ਤਾਂ ਸਵੇਰੇ ਸੀ, ਮੂੰਹ ਹੱਥ ਧੋ ਕੇ ਕੱਪੜੇ ਚੇਂਜ ਕਰਤੇ ਆ। ਤੇ ਇਹ ਬਸ ਮੇਰੀ ਸਵੇਰ ਵਾਲੀ ਰੂਟੀਨ ਵੀ ਰਾਤ ਵਾਲੀ ਵੀ ਉਹੀ ਆ। ਤੇ ਬਸ ਜੋ ਸਵੇਰੇ ਚੱਕਣੇ ਹੁੰਦੇ ਆ, ਰਾਤ ਨੂੰ ਵਿਛਾਉਣੇ ਹੁੰਦੇ ਆ। ਕਿੰਨਾ ਔਖਾ ਹੋ ਜਾਂਦਾ, ਬਟ ਅਸੀਂ ਹਾਲੇ ਸਿਆਲ ਵਾਲੇ ਕੱਪੜੇ ਹੀ ਨਹੀਂ ਸਾਂਭੇ, ਕਿਉਂਕਿ ਮੈਨੂੰ ਇਹ ਆ ਕਿ ਇੱਕੇ ਵਾਰੀ ਹੀ ਆਪਾਂ ਕੰਮ ਦਾ ਖਿਲਾਰਾ ਪਾਈਏ, ਕਿਉਂਕਿ ਸਮਾਨ ਚੁੱਕ ਕੇ ਉੱਧਰ ਬਰਾਂਡੇ ਦੇ ਵਿੱਚ ਰੱਖਣਾ ਤੇ ਉਦੋਂ ਫਿਰ ਪੇਟੀਆਂ ਪੂਟੀਆਂ ਖੋਲ੍ਹਣੀਆਂ ਪੈਣੀਆਂ, ਖਾਲੀ ਕਰਕੇ ਰੱਖਣੀਆਂ ਪੈਣੀਆਂ। ਫਿਰ ਮੈਨੂੰ ਇਹ ਹੈ ਕਿ ਵਾਰ-ਵਾਰ ਪੰਗੇ ਨਾਲੋਂ ਇੱਕੇ ਵਾਰੀ ਚੰਗਾ ਵਾ ਕਿ ਉਦੋਂ ਹੀ ਰੱਖ ਲਾਂਗੇ ਤੇ ਉਦੋਂ ਹੀ ਕੰਬਲ ਵਗੈਰਾ ਕੱਢ ਲਾਂਗੇ। ਹਾਲੇ ਤਾਂ ਮਤਲਬ ਬੱਚਿਆਂ ਦਾ ਕਰਕੇ ਨਹੀਂ ਵੀ, ਕਿਸੇ ਵੇਲੇ ਰਾਤ ਨੂੰ ਰਜਾਈ ਲੈ ਲਈਦੀ ਹੈ, ਕਿਸੇ ਵੇਲੇ ਪੱਗ 'ਚ ਹੀ ਸੌਂ ਜਾਈਦਾ, ਕੰਬਲ ਤਾਂ ਹੈਗਾ ਵੈਸੇ ਨਿੱਕਾ ਬਾਹਰ। ਤੇ ਇੱਥੇ ਬਸ ਮੈਂ ਕੱਪੜੇ ਵੀ ਚਾਰ ਕੁ ਸੂਟ ਸੀ, ਉਹ ਵੀ ਮਸ਼ੀਨ ਦੇ ਵਿੱਚ ਵਾਸ਼ ਕਰਕੇ ਤੇ ਸੁਕਾ ਕੇ ਲੈ ਆਈ ਹਾਂ। ਇਹ ਵੀ ਆਪਾਂ ਅੰਦਰੇ ਹੀ ਸੁੱਕਣੇ ਪਾ ਦਾਂਗੇ, ਕਿਉਂਕਿ ਸਰਦਾਰ ਜੀ ਹੋਣੀ ਗਏ ਸਵੇਰ ਦੇ, ਉਹ ਚਲੇ ਗਏ ਸੀ 10 ਕੁ ਵਜੇ ਗੱਡੀ ਲੈ ਕੇ ਤੇ ਅੱਜ ਰਾਤ ਨੂੰ ਉਹਨਾਂ 2 ਵਜੇ ਆ ਜਾਣਾ ਸੀ। ਫਿਰ ਮੈਨੂੰ ਇਹ ਸਵੇਰੇ ਉਹਨਾਂ ਨੂੰ ਨਹਾਉਣਾ ਧੋਣਾ ਹੁੰਦਾ, ਕੱਪੜੇ ਉਹਨਾਂ ਨੂੰ ਫਿਰ ਡੇਲੀ ਚਾਹੀਦੇ ਹੁੰਦੇ ਆ। ਇਸ ਕਰਕੇ ਮੈਨੂੰ ਇਹ ਹੁੰਦਾ ਜਦੋਂ ਜ਼ਿਆਦਾ ਹੋ ਜਾਂਦੇ ਉਦੋਂ ਫਿਰ ਧੋਣ ਨੂੰ ਜੀਅ ਨਹੀਂ ਕਰਦਾ, ਇੱਕ ਜ਼ਿਆਦਾ ਮਤਲਬ ਜ਼ੋਰ ਵੀ ਲੱਗਦਾ ਧੋਣ ਦੇ। ਤੇ ਇੱਥੇ ਸੁਲਤਾਨ ਕਹਿੰਦਾ ਮੇਰੇ ਉੱਤੇ ਨਾ ਰਜਾਈ ਦੇ ਦੇ, ਮੈਨੂੰ ਠੰਡ ਲੱਗਦੀ। ਮੈਂ ਕਿਹਾ ਪੱਗ ਲੈ ਲਾ, ਕਹਿੰਦਾ ਨਹੀਂ ਰਜਾਈ ਲੈਣੀ ਆ। ਇਹਨੂੰ ਇਹ ਕਿ ਹੁਣ ਮੈਂ ਸੌਂ ਜਾ, ਕਿਉਂਕਿ ਸਾਰੀ ਦਿਹਾੜੀ ਖੇਡਦੇ ਰਹਿੰਦੇ ਆ ਤੇ ਇਸ ਵੇਲੇ ਥੱਕ ਹਾਰ ਕੇ ਸੌਂ ਜਾਂਦੇ ਆ। ਤੇ ਉੱਧਰ ਮੈਂ ਧਰੀ ਹੋਈ ਸੀ ਮੂੰਗੀ ਮਸਰਾਂ ਦੀ ਦਾਲ, ਆਹ ਦੇਖੋ ਰਿੱਝਦੀ ਪਈ ਆ। ਇਹ ਤਾਂ ਮੈਂ ਉਦੋਂ ਸ਼ਾਮੀ 6 ਕੁ ਵਜੇ ਹੀ ਧਰਤੀ ਸੀ ਮਸ਼ੀਨ ਦੇ ਇਸ ਧਰ ਕੇ, ਫਿਰ ਮਸ਼ੀਨ ਦੇ ਵਿੱਚ ਕੱਪੜੇ ਪਾਏ। ਬਹੁਤ ਔਖਾ ਹੋ ਜਾਂਦਾ ਇੱਕੇ ਵਾਰੀ ਕੰਮ ਕਰਨੇ। ਇੱਕ ਦੁਪਹਿਰੇ ਲਾਈਟ ਨਾ ਨਾ ਜਾਵੇ, ਫਿਰ ਕੋਈ ਇੰਨਾ ਔਖਾ ਕੰਮ ਨਹੀਂ ਹੈਗਾ, ਬਸ ਲਾਈਟ ਦਾ ਹੀ ਜ਼ਿਆਦਾ ਔਖਾ ਕੰਮ ਹੈ। ਤੇ ਇੱਥੇ ਦੁੱਧ ਵੀ ਗਰਮ ਕਰਨਾ ਧਰਤਾ ਸੀ ਤੇ ਆਪਾਂ ਆਟਾ ਵੀ ਗੁੰਨ ਲਿਆ। ਹੁਣ ਬਸ ਗੰਢੇ ਕੱਟਣ ਵਾਲੇ ਰਹਿ ਗਏ ਆ, ਤੜਕਾ ਕੱਟਣ ਵਾਲਾ ਰਹਿ ਗਿਆ। ਤੜਕਾ ਕੱਟ ਕੇ ਫਿਰ ਆਪਾਂ ਤੜਕਾ ਲਗਾਵਾਂਗੇ।
ਗੰਢੇ ਕੱਟ ਕੇ ਹੁਣ ਮੈਂ ਲਗਾਉਣ ਲੱਗੀ ਹਾਂ ਤੜਕਾ। ਦਾਲ ਆਪਣੀ ਬਣ ਗਈ ਸੀ ਬਸ। ਸੋ ਅੱਜ ਤੁਹਾਨੂੰ ਕਿੱਦਾਂ ਦਾ ਲੱਗਾ ਮੇਰਾ ਛੋਟਾ ਜਿਹਾ ਵਲੋਗ, ਸਾਰੇ ਜਣੇ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਸੋ ਸੋਹਣੇ ਸੋਹਣੇ ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਇੱਥੇ ਆਪਣੀ ਬਣ ਗਈ ਸੀ ਜੀ ਦਾਲ ਵੀ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਆਉਂਦੇ ਹੁੰਦੇ ਨੇ, ਪਲੀਜ਼ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਤੇ ਕਮੈਂਟ ਕਰਨਾ ਵੀ ਨਾ ਭੁੱਲਿਆ ਕਰੋ। ਆਪਾਂ ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Okay, bye, take care, good night.